ਇਹ ਦੇਖੋ, ਆਪਣੇ ਆਪ ਮੋੜ ਕੱਟ ਰਹੀ ਹੈ। ਇਹ ਸਟੀਅਰਿੰਗ ਇਹ ਦੇਖੋ ਘੁੰਮ ਰਿਹਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਦੇਖੋ ਗੱਡੀ ਜਿਹੜੀ ਹੈ ਇਹ ਬਿਨਾਂ ਡਰਾਈਵਰ ਤੋਂ ਵੀ ਚੱਲਦੀ ਹੈ ਔਰ ਇਹ ਗੱਡੀ ਦੇ ਵਿੱਚ ਇੰਨੀ ਟੈਕਨੋਲੋਜੀ ਭਰੀ ਹੋਈ ਹੈ ਕਿ ਇਹ ਰੈੱਡ ਲਾਈਟ ਆਉਣ 'ਤੇ ਜਾਂ ਮੋੜ ਆਉਣ 'ਤੇ ਆਪਣੇ ਆਪ ਜਿਹੜੀ ਹੈ ਉਹ ਮੁੜੇਗੀ। ਔਰ ਇਹ ਦੇਖੋ, ਇਹ ਦੇਖੋ ਸਟੀਅਰਿੰਗ ਜਿਹੜਾ ਆਪਣੇ ਆਪ ਮੁੜ ਰਿਹਾ। ਇਹ ਦੇਖੋ, ਇਹ ਆਪਣੇ ਆਪ ਮੋੜ ਕੱਟ ਗਈ ਔਰ ਕੋਈ ਬ੍ਰੇਕ 'ਤੇ ਜਿਹੜਾ ਪੈਰ ਨਹੀਂ, ਕੋਈ ਰੇਸ 'ਤੇ ਪੈਰ ਨਹੀਂ। ਤੇ ਇਸੇ ਤਰ੍ਹਾਂ ਇਹ ਹੁਣ ਦੇਖੋ, ਇਹ ਸਿਗਨਲ ਦੇ ਕੇ ਇਹ ਇਹ ਘੁੰਮ ਗਈ। ਇਹ ਦੇਖੋ, ਆਪਣੇ ਆਪ ਇਹ ਗੱਡੀ ਜਿਹੜੀ ਹੈ ਨਾ, ਇਹਨੂੰ ਕੋਈ ਅੱਗੇ ਨਜ਼ਰ ਆ ਜਾਵੇ ਜਾਂ ਇਹਦੇ ਅੱਗੇ ਕੋਈ ਆ ਜਾਵੇ ਤਾਂ ਇਸਨੇ ਆਪਣੇ ਆਪ ਰੁਕ ਜਾਣਾ। ਔਰ ਇਹ ਜਿ- ਜਿੱਥੇ ਦਾ ਇਹਨੂੰ ਆਟੋ ਪਾਇਲਟ ਕਹਿੰਦੇ ਆ, ਔਰ ਜਿੱਥੇ ਦਾ ਅਸੀਂ ਇਹ ਭਰਿਆ ਉੱਥੇ ਸਾਨੂੰ ਇਹ ਨਿਰਵਿਘਨ ਲੈ ਜਾਏਗੀ। ਔਰ ਰਸਤੇ ਦੇ ਵਿੱਚ ਕੋਈ ਵੀ ਰੈੱਡ ਲਾਈਟ ਆਉਂਦੀ ਹੈ, ਕੁਛ ਵੀ ਆਉਂਦੀ ਹੈ, ਤਾਂ ਇਹਨੇ ਆਪਣੇ ਆਪ ਰੁਕ ਜਾਣਾ। ਉਹ ਦੇਖੋ, ਰੈੱਡ ਲਾਈਟ ਆ ਗਈ ਤਾਂ ਇਸ ਨੇ ਆਪਣੀ ਸਪੀਡ ਘੱਟ ਕਰਕੇ ਅੱਗੇ ਗੱਡੀ ਖੜ੍ਹੀ ਹੈ ਉੱਥੇ ਰੋਕ ਲਈ। ਔਰ ਇਹ ਦੇਖੋ, ਕੋਈ ਬ੍ਰੇਕ 'ਤੇ ਪੈਰ ਨਹੀਂ ਹੈ ਔਰ ਕੋਈ ਰੇਸ 'ਤੇ ਪੈਰ ਨਹੀਂ, ਆਪਣੇ ਆਪ ਜਿਹੜਾ ਇਹ ਇਹ ਦੇਖੋ ਸਿਗਨਲ ਦੇ ਰਹੀ ਹੈ। ਇਹ ਸਿਗਨਲ ਹੈ, ਇਸ ਨੇ ਸਿਗਨਲ ਦੇ ਕੇ ਜਦੋਂ ਹੀ ਗ੍ਰੀਨ ਲਾਈਟ ਆਉਣੀ ਹੈ ਉਦੋਂ ਹੀ ਇਸਨੇ ਉੱਧਰ ਨੂੰ ਮੁੜ ਜਾਣਾ। ਇਹ ਦੇਖੋ, ਤੁਹਾਨੂੰ ਦਿਖਾਵਾਂਗੇ ਕਿ ਇਹ ਆਪਣੇ ਆਪ ਜਿਹੜੀ ਹੈ ਉਹ ਸਿਗਨਲ ਗ੍ਰੀਨ ਲਾਈਟ ਆ ਗਈ, ਹੁਣ ਆਪਣੇ ਆਪ ਇਸਨੇ ਦੇਖੋ ਇਹ ਚੱਲ ਪਈ। ਔਰ ਇਹ ਦੇਖੋ, ਇਹ ਆਪਣੇ ਆਪ, ਇਹ ਦੇਖੋ ਕੋਈ ਵੀ ਜਿਹੜਾ ਵੀਲ 'ਤੇ ਉਹ ਨਹੀਂ ਹੈ, ਜਿਹੜਾ ਸਟੀਅਰਿੰਗ 'ਤੇ ਹੱਥ, ਔਰ ਆਪਣੇ ਆਪ ਜਿਹੜੀ ਹੈ ਇਹ ਚੱਲ ਰਹੀ ਹੈ। ਇਹ ਗੱਡੀ ਜਿਹੜੀ ਹੈ, ਡਰਾਈਵਰ ਤਾਂ ਭਾਵੇਂ ਕੋਈ ਗਲਤੀ ਕਰ ਸਕਦਾ ਹੈ, ਪਰ ਇਹ ਗੱਡੀ ਦੇ ਵਿੱਚ ਇੰਨੀ ਜਿਹੜੀ ਹੈ ਟੈਕਨੋਲੋਜੀ ਭਰੀ ਹੋਈ ਹੈ ਕਿ ਇਹ ਗਲਤੀ ਨਹੀਂ ਕਰਦੀ। ਇਹ ਪਹਿਲਾਂ ਪਹਿਲਾਂ ਤਾਂ ਡਰ ਲੱਗਦਾ ਬਈ ਇਹ ਕਿਵੇਂ ਹੋਏਗਾ, ਪਰ ਅਜਮਾ ਕੇ ਦੇਖਿਆ ਕਿ ਇਹ ਜਿਹੜੀ ਹੈ ਇਹ ਆਪਣੇ ਆਪ ਜਿਹੜੀ ਹੈ ਉੱਥੇ ਤੁਹਾਨੂੰ ਪਹੁੰਚਾਏਗੀ। ਇਹ ਦੇਖੋ, ਇਹ ਗ੍ਰੀਨ ਲਾਈਟ ਆ ਗਈ, ਇਹਨੇ ਚੱਲ ਪਈ। ਤੇ ਇਹ ਜਿਹੜੀ ਗੱਡੀ ਹੈ ਇਹ ਆਪਣੇ ਜਿੱਥੇ ਸਟੋਪ ਦਾ ਸਾਈਨ ਆਉਣਾ ਇਹਨੇ ਉੱਥੇ ਰੁਕ ਜਾਣਾ, ਔਰ ਕੋਈ ਅੱਗੇ ਆ ਜਾਣਾ ਤਾਂ ਵੀ ਰੁਕ ਜਾਣਾ। ਇਹਨੇ ਆਪਣੇ ਜਿੱਥੇ ਸਪੀਡ ਲਿਮਟ ਹੈ, ਕਿਸੇ ਜਗ੍ਹਾ 'ਤੇ ਕਿਸੇ ਰੋਡ ਦੀ ਸਪੀਡ ਲਿਮਟ ਹੈ, ਫਰਜ਼ ਕਰੋ ਥਰਟੀ ਹੈ, ਤਾਂ ਇਸਨੇ ਥਰਟੀ ਦੇ ਅੰਦਰ ਹੀ ਚੱਲਣਾ।